ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। 9ਵੀਂ ਅਸ਼ਟਪਦੀ ਦੇ ਆਪਾਂ ਅੱਜ ਦੂਜੇ ਪਦ ਦੀ ਵਿਚਾਰ ਕਰਨੀ ਹੈ। ਕੱਲ੍ਹ ਆਪਾਂ ਪਹਿਲਾ ਪਦ ਵਿਚਾਰਿਆ ਸੀ ਕਿ ਭਾਈ ਜੋ ਰਹਿਤ ਮਰਿਆਦਾ ਦੇ ਵਿੱਚ ਜ਼ਿੰਦਗੀ ਆਪਣੀ ਜਿਉਂਦੇ ਹੈ, ਅੱਖਾਂ ਧੀਆਂ ਭੈਣਾਂ ਨੂੰ ਮਾੜੇ ਰੂਪ 'ਚ ਨਹੀਂ ਤੱਕਦੀਆਂ, ਰਸਨਾ ਹੁਣ ਝੂਠ ਨਹੀਂ ਬੋਲਦੀ ਗੀ, ਤੇ ਰੱਬ ਦੇ ਪਿਆਰਿਆਂ ਨਾਲ ਮੇਲ ਸੰਬੰਧ ਹੋ ਜਾਂਦੇ ਉਹਨਾਂ ਦੇ ਵੀ, ਫਿਰ ਉਹ ਕਿਸੇ ਦੀ ਨਿੰਦਿਆ ਨਹੀਂ ਕਰਦੇ, ਸਭ ਤੋਂ ਆਪਣੇ ਆਪ ਨੂੰ ਬੁਰਾ ਜਾਣਦੇ ਐ। ਤੇ ਗੁਰੂ ਜੀ ਕਹਿੰਦੇ ਆਪਣੇ ਮਨ ਦੇ ਵਿੱਚੋਂ ਬੁਰਾਈਆਂ ਨੂੰ ਤਿਆਗ ਦਿੰਦੇ ਐ, ਪੰਜੇ ਵਿਕਾਰਾਂ ਦੇ ਉੱਤੇ ਉਹ ਜਿੱਤ ਪ੍ਰਾਪਤ ਕਰ ਲੈਂਦੇ ਐ। ਕਹਿੰਦੇ ਕੋਈ ਐਸਾ ਜੋ ਜੀਵ ਹੈ, ਕਰੋੜਾਂ ਵਿੱਚੋਂ ਕੋਈ ਇੱਕ ਹੁੰਦਾ ਹੈ ਜੀ। ਕੋਟ ਮੱਧੇ ਕੋ ਐਸਾ ਅਪਰਸ, ਅਖੀਰਲੀ ਪੰਕਤੀ ਸੀ ਕੱਲ੍ਹ ਵਾਲੀ। ਕਰੋੜਾਂ ਵਿੱਚੋਂ ਕੋਈ ਇੱਕ, ਕਰੋੜਾਂ, ਕਰੋੜ ਦੇ ਨਾਲ ਵੀ ਗੁਰੂ ਸਾਹਿਬ ਜੀ ਨੇ ਵੀ ਕੋਟ ਦੇ ਨਾਲ ਵੀ ਕਹੇ ਨਹੀਂ ਵੀ 1 ਕੋਟ, 1 ਕਰੋੜ, 2 ਕਰੋੜ, 4 ਕਰੋੜ, ਕਰੋੜਾਂ ਵਿੱਚੋਂ ਵੀ ਕੋਈ ਇੱਕ ਹੀ ਹੁੰਦਾ ਹੈਗਾ ਬਸ। ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਕੋਟ ਮੱਧੇ ਕੋ ਵਿਰਲਾ ਸੇਵਕ। ਕਹਿੰਦੇ ਵੀ ਗੁਰੂ ਦਾ ਸੇਵਕ ਵੀ ਕੋਈ ਵਿਰਲਾ ਹੀ ਹੁੰਦਾ ਹੈ, ਕਰੋੜਾਂ ਵਿੱਚੋਂ ਕੋਈ ਇੱਕ। ਰਹੋ ਵਿਚਾਰ। ਆਓ ਜੀ ਨਾਲ ਆਪਾਂ ਪਾਠ ਕਰ ਲਈਏ। ਵੈਸਨੋ ਸੋ ਜਿਸ ਉਪਰ ਸੋ ਪ੍ਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਕਰਮ ਕਰਤ ਹੋਵੈ ਨ ਕਰਮ, ਤਿਸ ਬੈਸਨੂ ਕਾ ਨਿਰਮਲ ਧਰਮ। ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰ ਹੋਵਤ ਕਿਰਪਾਲ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਓ ਵੈਸਨੋ ਪਰਮ ਗਤ ਪਾਵੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਵੈਸ਼ਨੂ ਸੋ ਜਿਸ ਉੱਪਰ ਸੋ ਪ੍ਰਸੰਨ। ਜੋ ਵੈਸ਼ਨੂ ਹੈ, ਅਸਲ ਵਿੱਚ ਜੋ ਵਿਸ਼ਨੂੰ ਨੂੰ ਮੰਨਣ ਵਾਲਾ ਹੈ ਜੀ, ਵੈਸ਼ਨੂ, ਜੋ ਅੰਦਰ ਦੀ ਰਹਿਤ ਮਰਿਆਦਾ ਮੁਤਾਬਕ ਆਪਣੀ ਜ਼ਿੰਦਗੀ ਜਿਉਣ ਲੱਗ ਪਿਆ ਜੀ। ਆਪਾਂ ਵੇਖਦੇ ਹਾਂ ਨਾ ਜੀ, ਵੈਸ਼ਨੂ ਢਾਬੇ, ਵੈਸ਼ਨੂ ਹੋਰ ਬਹੁਤ ਕੁਝ ਲਿਖਿਆ ਹੁੰਦਾ ਕਈ ਥਾਵਾਂ ਦੇ ਉੱਤੇ। ਵੈਸ਼ਨੂ ਵੀ ਇੱਥੇ ਜੀ ਕੋਈ ਗਲਤ ਕੰਮ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਭਾਈ ਅਸਲ ਵਿੱਚ ਜੋ ਵੈਸ਼ਨੂ ਆ ਨਾ, ਜਿਸ ਉੱਪਰ ਸੋ ਪ੍ਰਸੰਨ, ਅਸਲ ਵਿੱਚ ਵੈਸ਼ਨੂ ਉਹ ਆਗਾ ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਪ੍ਰਸੰਨ ਹੈ। ਨਹੀਂ ਤਾਂ ਮੇਰੇ ਵਰਗਾ ਹਰੇਕ ਹੀ ਕਹਿ ਦੂਗਾ ਵੀ ਮੈਂ ਤਾਂ ਕੋਈ ਗਲਤ ਕੰਮ ਕਰਦਾ ਹੀ ਨਹੀਂਗਾ, ਮੈਂ ਵੀ ਕਹੀ ਚੱਲੂੰਗਾ। ਜਿੰਨੇ ਆਪਾਂ ਸਰੀਰ ਬੈਠੇ ਆਪਾਂ ਵੀ ਕਹੀ ਚੱਲਾਂਗੇ। ਆਪਾਂ ਕਦੋਂ ਮਾੜੇ ਕਵਾਂਗੇ ਲੋਕਾਂ ਦੇ ਵਿੱਚ ਵੀ ਅਸੀਂ ਮਾੜੇ ਨਹੀਂ, ਪਰ ਗੁਰੂ ਜਾਣਦਾ ਨਾ ਅੰਦਰ ਦੇ ਨੂੰ, ਅੰਦਰ ਨੂੰ ਗੁਰੂ ਜਾਣਦਾ ਹੈ। ਗੁਰੂ ਤੋਂ ਕਿਵੇਂ ਲੁਕੋਏਗਾ ਮਨਾ? ਲੋਕਾਂ ਨੂੰ ਤਾਂ ਆਪ ਦੱਸ ਕਹਿੰਦੇ ਵੀ ਮੈਂ ਤਾਂ ਬਹੁਤ ਚੰਗਾ ਗਾ, ਪਰ ਗੁਰੂ ਕੋਲੇ ਜਦੋਂ ਪ੍ਰਗਟ ਹੋਣਗੇ ਫਿਰ ਪਤਾ ਲੱਗਦਾ ਨਾ ਅੰਦਰ ਦਾ, ਅੰਦਰ ਦੇ ਹਾਲਾਤਾਂ ਦਾ ਤਾਂ ਗੁਰੂ ਕੋਲੇ ਬੈਠ ਕੇ ਪਤਾ ਲੱਗਦਾ ਪਿਆਰਿਓ। ਹੁਣ ਹੀ ਬੰਦੇ ਨੂੰ ਪਤਾ ਲੱਗਦਾ ਵੀ ਸਾਡੇ ਮੇਰੇ ਅੰਦਰ ਕੀ ਚੱਲੀ ਜਾਂਦਾ ਹੈ। ਗੁਰੂ ਜੀ ਕਹਿੰਦੇ ਬਿਸਨ ਕੀ ਮਾਇਆ ਤੇ ਹੋਏ ਭਿੰਨ। ਕਹਿੰਦੇ ਵੀ ਹੁਣ ਜੋ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਦੀ ਮਾਇਆ ਹੈ, ਉਹ ਤੋਂ ਹੁਣ ਜੋ ਅੰਦਰ ਦੀ ਨਿਰਲੇਪ ਬਿਰਤੀ ਰਹਿੰਦੀ ਹੈ, ਭਿੰਨ ਅਸੰਗ ਰਹਿੰਦਾ ਗਾ, ਰਹਿੰਦਾ ਦੁਨੀਆ ਵਿੱਚ ਹੀ ਹੁੰਦਾ ਰੱਬ ਦਾ ਪਿਆਰਾ ਪਿਆਰੋ, ਇਹ ਚੇਤੇ ਰੱਖਿਓ ਜੀ ਗੱਲ ਆ। ਮਾਤਾ ਪਿਤਾ ਦੇ ਰਾਹੀਂ ਜਨਮ ਹੁੰਦਾ ਹੈ, ਆਉਂਦੇ ਉਵੇਂ ਹੈ ਜਿਵੇਂ ਸੰਸਾਰ ਵਿੱਚ ਸੰਸਾਰੀ ਆਉਂਦੇ ਹੈ, ਪਰ ਉਹਨਾਂ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਵੱਖਰਾ ਹੁੰਦਾ ਹੈ ਜੀ। ਜ਼ਿੰਦਗੀ ਜਿਉਣ ਦਾ ਢੰਗ ਵੱਖਰਾ ਹੋਊਗਾ, ਉਹਨਾਂ ਦੇ ਬੋਲਣ ਦਾ ਢੰਗ ਵੱਖਰਾ ਹੋਊ, ਚੱਲਣ ਦਾ ਢੰਗ ਵੱਖਰਾ ਹੋਊ ਉਹਨਾਂ ਦਾ, ਹੱਥਾਂ ਦੀ ਕਰਨੀ ਅਲੱਗ ਹੋਊ ਉਹਨਾਂ ਦੀ। ਸੋ ਗੁਰੂ ਜੀ ਕਹਿੰਦੇ ਵੀ ਉਹ ਅਸੰਗ ਰਹਿੰਦੇ ਹੈਗੇ। ਆਪਾਂ ਤਾਂ ਪਿਆਰਿਓ ਫਿਰ ਹਮੇਸ਼ਾ ਸੁਰਤੀ ਮਾਇਆ ਵਿੱਚ ਵਸੀ ਵੀ ਸਤਿਗੁਰੂ ਸਾਡੀ ਤਾਂ, ਸਾਡਾ ਤਾਂ ਵਾਸ ਹੀ ਮਾਇਆ ਦੇ ਵਿੱਚ ਸੰਗ ਹੈ ਸਾਡਾ ਤਾਂ, ਕਰਿਆ ਕੀ ਜਾਵੇ, ਸਾਡਾ ਭਲਾ ਕਿਵੇਂ ਹੋਵੇ ਮਹਾਰਾਜ।
ਪਰ ਜਿਹੜੀ ਸੁਰਤ ਨਿਰਲੇਪ ਰਹਿੰਦੀ ਹੈ ਜੀ, ਚੇਤੇ ਰੱਖਿਓ, ਰੱਬ ਦੇ ਪਿਆਰਿਆਂ ਦੀ ਰਹਿੰਦੇ ਐਵੇਂ ਹੀ ਹੈ। ਲੋੜਾਂ ਬਸ ਰੱਖਦੇ ਪੂਰਨ ਤੌਰ ਤੇ ਥੋੜ੍ਹੀਆਂ ਥੋੜ੍ਹੀਆਂ, ਜੋ ਕੁੱਲੀ, ਗੁੱਲੀ ਤੇ ਜੁੱਲੀ, ਤਿੰਨ ਲੋੜਾਂ ਜੀ ਬੰਦੇ ਦੀਆਂ। ਧਿਆਨ ਰੱਖਿਓ, ਕੁੱਲੀ, ਗੁੱਲੀ ਤੇ ਜੁੱਲੀ। ਕੁੱਲੀ ਘਰ ਹੋ ਗਿਆ, ਗੁੱਲੀ ਰੋਟੀ ਹੋ ਗਈ ਤੇ ਜੁੱਲੀ ਆ ਲੀੜੇ ਕੱਪੜੇ ਤੇ ਆਪਾਂ ਜੋ ਸਰੀਰ ਤੇ ਪਹਿਨਦੇ ਆ ਜਾਂ ਮੰਨ ਲਓ ਮੰਜਾ ਬਿਸਤਰਾ, ਬਸ ਇਹ ਤਿੰਨ ਲੋੜਾਂ ਸਰੀਰ ਦੀਆਂ। ਬਾਕੀ ਜਿੰਨੀਆਂ ਮਰਜ਼ੀ ਵਧਾ ਲਗੇ ਭਾਈ, ਜਿੰਨੀਆਂ ਮਰਜ਼ੀ ਵਧਾ ਲਓ। ਕੁੱਲੀ, ਗੁੱਲੀ ਤੇ ਜੁੱਲੀ ਤਿੰਨ ਲੋੜਾਂ ਸਰੀਰ ਦੀਆਂ। ਰਹਿਣ ਵਾਸਤੇ ਮਕਾਨ ਚਾਹੀਦਾ ਹੈ, ਉਹ ਵੀ ਸੁੱਧ ਸਾਦਾ ਜਿਹਾ ਹੋਵੇ ਭਾਈ। ਵੈਸੇ ਹੁਣ ਲੋਕ ਸਿਆਣੇ ਹੋ ਗਏ, ਹੁਣ ਮਕਾਨ ਬਹੁਤੇ ਵੱਡੇ ਨਹੀਂ ਪਾਉਂਦੇ, ਹੁਣ ਹਿਸਾਬ ਜਿਹੇ ਦੇ ਪਾਉਣ ਲੱਗ ਗਏ। ਪਰ ਉਹ ਫੇਰ ਵੀ ਕਈਆਂ ਦੇ ਮਨ ਵਿੱਚ ਹੁੰਦਾ ਵੀ ਉਹ ਫਲਾਨੇ ਥਾਂ ਸੜਕ ਦੇ ਉੱਤੇ ਚਾਰ ਮੰਜ਼ਲੀ ਕੋਠੀ ਹੋਣੀ ਚਾਹੀਦੀ ਹੈ। ਘਰ ਦੇ ਉੱਤੇ ਤੇ ਵਿਆਹ ਦੇ ਉੱਤੇ ਜਿੰਨਾ ਮਰਜ਼ੀ ਖਰਚ ਕਰੀ ਚੱਲੋ ਜੀ, ਕੋਈ ਉਹ ਨਹੀਂ ਗਾ, ਕੋਈ ਮੰਨ ਲਓ ਬੰਧਨ ਹੀ ਨਹੀਂ ਗਾ ਇਹਦੇ ਵਿੱਚ। ਜਿੰਨਾ ਮਰਜ਼ੀ ਮੰਨ ਲਓ ਪੈਸਾ ਘਰ ਤੇ ਲਾ ਦਿਓ, ਜਿੰਨਾ ਮਰਜ਼ੀ ਵਿਆਹ ਦੇ ਉੱਤੇ ਲਾ ਦਿਓ, ਪਰ ਇਹ ਲੋੜ ਹੈ ਸਰੀਰ ਦੀਆਂ। ਤੁਸੀਂ ਕਦੇ ਜਾਨਵਰਾਂ ਨੂੰ ਆਲ੍ਹਣਾ ਬਣਾਉਂਦੇ ਆ, ਕਦੇ ਵੇਖਿਆ ਵੀ ਉਹ ਤਿੰਨ ਤਿੰਨ ਮੰਜ਼ਲੇ ਮੰਨ ਲਾ ਵੀ ਤਿੰਨ ਤਿੰਨ ਪਰਤਾਂ ਬਣਾ ਦੇਣ ਵੀ ਅਸੀਂ ਆਲ੍ਹਣਾ ਬਣਾਉਣਾ ਹੈ? ਲੋੜ ਜਿੰਨੇ ਬਣਾਉਂਦੇ ਆ ਨਾ, ਜਿੰਨਾ ਲੋੜ ਆ ਬਸ ਓਨਾ ਬਣਾ ਲੈਂਦੇ ਆ। ਪਰਵਰਿਸ਼ ਕਰਨੀ ਹੈ, ਬੱਚੇ ਰੱਖਣੇ ਆ ਆਪਦੇ ਉੱਤੇ, ਬੱਚਿਆਂ ਦੀ ਪਰਵਰਿਸ਼ ਕਰਨੀ ਹੈ, ਆਪ ਵਿੱਚ ਰਹਿਣਾ, ਓਨਾ ਕੁ ਘੋਂਸਲਾ ਬਣਾ ਲੈਂਦੇ ਆ। ਤੇ ਬੰਦਾ ਕੀ ਕਹਿੰਦਾ ਹੈਗਾ? ਪੁੱਤਰ ਇੱਕ ਹੈਗਾ, ਕਹਿੰਦਾ ਚਾਰ ਮੰਜ਼ਲੀ ਕੋਠੀ ਹੋਣੀ ਚਾਹੀਦੀ ਹੈ। ਮੁੜ ਕੇ ਬਿੱਠਾਂ ਉੱਥੇ ਕਿਵੇਂ ਸਾਫ਼ ਕਰਾਉਂਦੇ ਵੇਖਣੇ ਆ ਫਿਰ ਆਪਾਂ, ਦਿਹਾੜੀਆਂ ਤੋਂ ਲਾ ਲਾ ਕੇ ਆਪਾਂ ਮੁੜ ਕੇ ਬਿੱਠਾਂ ਸਾਫ਼ ਕਰਾਉਂਦੇ ਆ। ਕੀ ਉਹ ਕੀ ਲੋੜ ਹੈ, ਕੀ ਖਰਚ ਕਰਨ ਦੀ ਲੋੜ ਹੈ, ਕੀ ਫਾਹਾ ਆਉਣਾ ਸੀਗਾ? ਸਿਰਫ ਫੋਕੀ ਜਿਹੀ ਸ਼ੋਹਰਤ ਵਾਸਤੇ ਲੋਕ ਕਹਿਣ, ਵਾਹ ਵਾਹ, ਚਾਰ ਮੰਜ਼ਲੀ ਕੋਠੀ ਪਾਤੀ ਫਲਾਨੇ ਨੇ ਬਈ, ਵਾਹ ਵੀ ਵਾਹ। ਨਾ, ਇਹ ਨਹੀਂ ਮਨ ਵਿੱਚ ਹੋਣਾ ਚਾਹੀਦਾ। ਹਾਂ, ਰਹਿਣ ਵਾਸਤੇ ਮਕਾਨ ਚਾਹੀਦਾ ਭਾਈ, ਜ਼ਰੂਰ ਚਾਹੀਦਾ, ਇਹ ਨਹੀਂ ਗੱਲ ਆਪਾਂ ਕਹਿੰਦੇ, ਚਾਹੀਦਾ ਜ਼ਰੂਰ ਹੈ। ਕੁੱਲੀ, ਗੁੱਲੀ ਤੇ ਜੁੱਲੀ ਤਿੰਨ ਲੋੜ ਹੈ ਸਰੀਰ ਦੀਆਂ। ਗੁੱਲੀ ਰੋਟੀ ਖਾਣ ਵਾਸਤੇ, ਤੇ ਜੇ ਭਾਈ ਫਲਾਨੇ ਰੈਸਟੋਰੈਂਟ ਜਾਣਾ ਹੈ, ਫਲਾਨੇ ਰੈਸਟੋਰੈਂਟ ਜਾਣਾ ਹੈ, ਫਿਰ ਭਾਈ ਗੁੱਲੀ ਆ, ਫਿਰ ਵੇਖਦੇ ਆ ਫਿਰ ਆਪਾਂ ਜਿਹੜੇ ਕੋਈ ਰੈਸਟੋਰੈਂਟਾਂ ਵਿੱਚ ਹੀ ਰਹਿੰਦੇ ਆ, ਫਿਰ ਹਾਲ ਉਹਨਾਂ ਦਾ ਵੇਖਦੇ ਆ ਆਪਾਂ। ਵੱਡੇ ਘਰਾਂ ਦੇ ਕਾਕੇ ਫਲਾਨੇ ਰੈਸਟੋਰੈਂਟ 'ਚ ਜਾਣਾ ਹੈ, ਫਿਰ ਕਿੱਡੇ ਕਿੱਡੇ ਬਿੱਲ ਬਣਾ ਕੇ ਉੱਥੇ ਭਰਦੇ ਆ ਜੀ, ਰਹੋ ਵਿਚਾਰ। ਤੇ ਜੁੱਲੀ ਹੈ ਜੀ, ਬਸ ਲੀੜੇ ਕੱਪੜੇ ਹੈ, ਲੋੜਾਂ ਜਿੰਨੀਆਂ ਮਰਜ਼ੀ ਵਧਾ ਲਓ। ਸਾਦੇ ਕੱਪੜਿਆਂ ਵਿੱਚ ਰਹਿ ਕੇ ਵੀ ਜੀਵਨ ਬਸਰ ਕੀਤਾ ਜਾ ਸਕਦਾ ਹੈ।
ਤੇ 30-30, 40-40 ਹਜ਼ਾਰ ਦੇ ਸੂਟ ਪਾ ਕੇ ਵੀ ਜੀਵਨ ਬਸਰ ਹੀ ਕਰਨਾ, ਬਸ ਕਰਨਾ ਤਾਂ ਜੀਵਨ ਬਸਰ ਹੀ ਹੈ ਜੀ। ਆ ਸਾਦੇ ਜਿਹੇ ਕੱਪੜਿਆਂ ਵਿੱਚ ਵੀ ਜੀਵਨ ਬਤੀਤ ਹੋ ਜਾਊਗਾ। ਤੇ ਜੇ ਇੱਥੇ ਆਪਾਂ ਭਾਈ 1500, 2000, 2500 ਦਾ ਸੂਟ ਪਾ ਕੇ ਬਹਿ ਜਾਈਏ, ਫਿਰ ਕਿਹੜਾ ਮਾਰ ਕੇ ਟਾਰਾਂ ਲੱਗ ਜਾਣ, ਫਿਰ ਕਿਹੜਾ ਕੋਈ ਨਾਮ ਦੇ ਦੂਗਾ ਭਾਈ ਤੇਰੇ ਬਹੁਤ ਮਹਿੰਗਾ ਸੂਟ ਪਾਇਆ ਗਾ। ਨਾ, ਅੱਜ ਲੋਕਾਂ ਨੂੰ ਇਹਨਾਂ ਚੀਜ਼ਾਂ ਨੇ ਪੱਟ ਦਿੱਤਾ ਪਿਆਰਿਓ। ਤਿੰਨੇ ਗੱਲਾਂ, ਤਿੰਨਾਂ ਦੇ ਵਿੱਚ ਪੱਟੇ ਗਏ ਲੋਕ। ਕੁੱਲੀ ਵਿੱਚ ਵੀ ਪੱਟੇ ਗਏ ਲੋਕ, ਗੁੱਲੀ ਵਿੱਚ ਵੀ ਪੱਟੇ ਗਏ ਲੋਕ ਤੇ ਜੁੱਲੀ ਵਿੱਚ ਵੀ ਪੱਟੇ ਗਏ ਪਿਆਰਿਓ। ਪਹਿਲਾਂ ਵਾਲੇ ਬਜ਼ੁਰਗ ਸਰੀਰ ਉੱਤੇ ਖੱਦਰ ਪਾ ਕੇ ਗੁਜ਼ਾਰਾ ਕਰ ਲੈਂਦੇ ਸੀ। ਕਿਉਂ? ਹੈ ਨਹੀਂ ਸੀ ਬਾਹਲਾ ਖਰਚੇ, ਹੈ ਨਹੀਂ ਸੀ। ਹੁਣ ਲੋਕਾਂ ਦਾ ਸਭ ਤੋਂ ਵੱਧ ਖਰਚ ਜੋ ਐਸ਼ ਪ੍ਰਸਤੀ ਤੇ ਪਹਿਨਣ ਦੇ ਉੱਤੇ ਹੋ ਰਿਹਾ ਜੀ ਲੋਕਾਂ ਦਾ। ਉਹ ਦੁਕਾਨਾਂ ਭਰੀਆਂ ਪਈਆਂ ਲੀੜੇ ਕੱਪੜੇ ਵਾਲਿਆਂ ਦੀਆਂ। ਕੋਈ ਕਹਿੰਦਾ ਇੰਨੇ ਦਾ ਕੱਢ ਦਿਓ, ਕੋਈ ਕਹਿੰਦਾ ਇੰਨੇ ਦਾ ਕੱਢ ਦਿਓ, ਕੋਈ ਕਹਿੰਦਾ ਇੰਨੇ ਦਾ ਕੱਢ ਦਿਓ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਹੁਣ ਵਿਸਨ ਕੀ ਮਾਇਆ ਤੇ ਹੋਏ ਭਿੰਨ, ਅਸੰਗ ਰਹਿੰਦਾ ਹੁਣ ਰੱਬ ਦਾ ਪਿਆਰਾ, ਰਹਿੰਦਾ ਦੁਨੀਆ ਵਿੱਚ ਹੀ ਹੈ। ਕਰਮ ਕਰਤ ਹੋਵੈ ਨ ਕਰਮ, ਕਰਮ ਕਰਦਾਗਾ ਪਰ ਨਿਸ਼ਕਾਮ ਸੇਵਾ ਕਰਦਾ ਹੁਣ, ਫਲ ਦੀ ਇੱਛਾ ਨਹੀਂ ਰੱਖਦਾਗਾ ਨਾ। ਕਰਮ ਕਰਤ ਹੋਵੈ ਨ ਕਰਮ, ਕਰਮ ਕਰਦਾਗਾ, ਬਾਣੀ ਪੜ੍ਹੀ, ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ, ਮੈਂ ਕੀ ਕਰਨ ਵਾਲਾ ਮਹਾਰਾਜ, ਸਿਮਰਨ ਕੀਤਾ, ਪਰਮਾਤਮਾ ਤੂੰ ਕਰਾ ਲਿਆ। ਗੁਰੂ ਘਰ ਸੇਵਾ ਕੀਤੀ, ਸੱਚੇ ਪਾਤਸ਼ਾਹ ਤੂੰ ਕਰਾ ਲਈ ਮਹਾਰਾਜ, ਮੈਂ ਕੀ ਕਰਨਾ ਸੀ। ਕਰਮ ਕਰਤ ਹੋਵੈ ਨਹਿ ਕਰਮ, ਇਸ ਤਰ੍ਹਾਂ ਬਿਰਤੀ ਬਣਦੀ ਅੰਦਰ ਦੀ। ਗੁਰੂ ਜੀ ਕਹਿੰਦੇ ਕਰਮ ਕਰਦਾਗਾ ਪਰ ਨਿਸ਼ਕਾਮ ਸੇਵਾ ਅੰਦਰ। ਭਾਵਨਾ ਇਹ ਨਹੀਂ ਕਿ ਮੈਨੂੰ ਆਹ ਮਿਲ ਜੇ। ਕਈ ਬੰਦੇ ਹੁੰਦੇ ਨਾ ਕਿਸੇ ਦੀ ਮਦਦ ਕਰਕੇ ਦੋ ਗੱਟੇ ਆਟੇ ਦੇ ਦੇਤੇ, ਦੋ ਥੈਲੀਆਂ ਜਿਹੀਆਂ, ਨਾਲ ਫੋਟੋ ਕਰਾ ਕੇ ਕਹਿੰਦਾ ਐਂ ਕਰੋ ਪਰ ਆਪਣੀ ਪਾਰਟੀ ਦਾ ਖਿਆਲ ਰੱਖਿਓ ਹੁਣ। ਲੈ ਨਾਲ ਵੋਟਾਂ ਦੀ ਝਾਕ ਵੀ ਹੋ ਗਈ। ਆਹੀ ਆ ਨਾ ਲੈਣ ਵਾਸਤੇ ਦੋ ਥੈਲੀਆਂ ਦੇ ਕੇ। ਕਈ ਤਾਂ ਹੁਣ ਹਸਪਤਾਲਾਂ ਵਿੱਚ ਕੇਲਿਆਂ ਨਾਲ ਫੋਟੋਆਂ ਖਿਚਾਈ ਜਾਂਦੇ ਆ, ਕਮਾਲ ਹੋ ਗਈ ਲੈ। ਕੋਈ ਗਰੀਬ ਵਿਚਾਰੇ ਮੰਨ ਲਓ ਕੋਈ ਮਦਦ ਕਰਨਾ, ਕੇਲਿਆਂ ਨਾਲ ਫੋਟੋਆਂ ਖਿਚਾਈ ਜਾਂਦੇ ਆ ਵੀ ਤੁਸੀਂ ਕੇਲੇ ਖਵਾਉਣੇ ਆ ਜੀ ਇੱਥੇ, ਲੈ ਕਮਾਲ ਹੋ ਗਈ ਜਮਾਂ। ਕਿਉਂ? ਬੰਦੇ ਨੂੰ ਪਿਆਰੋ ਕਿਸੇ ਨੂੰ ਦੇ ਕੇ ਲੈਣ ਦੀ ਭਾਵਨਾ ਹੁੰਦੀ ਹੈ ਕੁਝ, ਵੀ ਮੈਨੂੰ ਕੁਝ ਅਹੁਦਾ ਮਿਲ ਜੂ ਇੱਥੇ, ਮੈਨੂੰ ਆਹ ਮਿਲ ਜੂ, ਮੈਨੂੰ ਆਹ ਮਿਲ ਜੂਗਾ। ਪਰ ਰੱਬ ਦੇ ਪਿਆਰਿਆਂ ਅੰਦਰ ਨਹੀਂ ਹੁੰਦਾ ਜੀ ਨਾ, ਉਹਨਾਂ ਅੰਦਰ ਇਹ ਬਿਰਤੀ ਨਹੀਂ ਹੁੰਦੀ। ਕਰਮ ਕਰਤ ਹੋਵੈ ਨਹਿ ਕਰਮ, ਕਰਮ ਸੇਵਾ। ਗੁਰੂ ਦੇ ਦਰ ਦੇ ਉੱਤੇ ਵੀ ਝਾੜੂ ਮਾਰਿਆ, ਸੱਚੇ ਪਾਤਸ਼ਾਹ ਕੋਈ ਇੱਛਾ ਨਹੀਂ ਮਨ ਦੇ ਵਿੱਚ, ਤੂੰ ਦੇਣ ਵਾਲਾ, ਆਪੇ ਦੇਈ ਜਾਂਦਾ ਜੀ। ਤਾਂ ਜਾਣਦਾ ਉਹ ਤਾਂ ਬਿਨ ਬੋਲਿਆ ਸਭ ਕੁਛ ਜਾਣਦਾ, ਉਹ ਤਾਂ ਜਾਣਦਾ ਅੰਦਰ ਨੂੰ, ਤਾਂ ਬਿਨ ਬੋਲੇ ਤੋਂ ਜਾਣਦਾ। ਬੋਲ ਕੇ ਕੀ ਦੱਸੇਗਾ ਮਨਾ ਮੇਰਾ, ਤਾਂ ਬਿਨ ਬੋਲਿਆ ਜਾਣਦਾ ਤੈਨੂੰ ਅੰਦਰ ਨੂੰ, ਤੇਰੇ ਅੰਦਰ ਨੂੰ ਬੁੱਝਦਾ ਉਹ ਤਾਂ।
ਗੁਰੂ ਜੀ ਕਹਿੰਦੇ ਤਿਸ ਵੈਸ਼ਨੂ ਕਾ ਨਿਰਮਲ ਧਰਮ। ਫਿਰ ਉਹ ਵੈਸ਼ਨੂ ਕਹਿੰਦੇ ਵੀ ਉਹਦਾ ਬੜਾ ਪਵਿੱਤਰ ਧਰਮ ਹੈ ਭਾਈ। ਫਿਰ ਉਹ ਧਰਮ ਵੀ ਬੜਾ ਚੰਗਾ ਧਰਮ ਨਾਲ ਫਿਰ ਲੋਕਾਂ ਦੇ ਨਾਲ ਲੜਦਾ ਨਹੀਂ ਗਾ ਉਹ ਨਾ, ਉਹਦਾ ਧਰਮ ਬੜਾ ਚੰਗਾ ਗਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕਿਸੇ ਫਲ ਦੀ ਇੱਛਾ ਨਹੀਂ ਹੁਣ ਰਹਿੰਦੀ, ਰਹਿੰਦੀ ਨਹੀਂ ਮਨ ਦੇ ਵਿੱਚ, ਫਲ ਦੀ ਇੱਛਾ ਰਹਿੰਦੀ ਨਹੀਂ ਮਨ ਦੇ ਵਿੱਚ ਨਾ। ਕਰਮ ਕਰਦਾ ਗਾ ਬਸ, ਜਿਵੇਂ ਕਿਸਾਨ ਹੈ ਬੀਜ ਪਾ ਦਿੰਦਾ ਹੈ, ਬੀਜ ਪਾ ਕੇ ਉਡੀਕ ਵੀ ਕਰਦਾ ਗਾ, ਪਾਣੀ ਲਾਉਂਦਾ ਰਹਿੰਦਾ ਗਾ, ਸਮੇਂ ਸਮੇਂ ਤੇ ਸਪਰੇਅ ਕਰਦਾ ਰਹਿੰਦਾ ਗਾ, ਅੰਦਰ ਬੀਜ ਹੌਲੀ ਹੌਲੀ ਉਹ ਪ੍ਰਫੁੱਲਤ ਹੁੰਦਾ ਗਾ। ਦੇਖੋ ਪਹਿਲਾਂ ਹੁਣ ਝੋਨਾ ਲਾਇਆ ਆਪਾਂ, ਬੀਜ ਪਾਇਆ ਨਾ, ਪਨੀਰੀ ਹੋਈ, ਪਨੀਰੀ ਪੁੱਟ ਕੇ ਖੇਤ 'ਚ ਲਾਈ, ਖੇਤ ਤੋਂ ਬਾਅਦ ਹੁਣ ਸੰਭਾਲ ਕਰੀ ਜਾਂਦੇ ਆ। ਤੇ ਹੁਣ ਜਿੱਧਰ ਹੜ੍ਹ ਆ ਗਏ, 8-8 ਫੁੱਟ ਪਾਣੀ ਫਿਰਦਾ ਪਿਆ ਝੋਨੇ ਦੇ ਉੱਤੋਂ ਦੀ, 8-8 ਫੁੱਟ ਉੱਤੋਂ ਦੀ ਪਾਣੀ, 10-10 ਫੁੱਟ ਪਾਣੀ ਫਿਰਦਾ ਉੱਤੇ ਚੜ੍ਹਿਆ। ਲੋਕਾਂ ਦੇ ਘਰ ਡੁੱਬ ਗਏ, ਪਸ਼ੂ ਮਰ ਗਏ। ਕੀ ਕਰ ਲੈਣਗੇ ਰੱਬ ਦਾ ਵਿਗਾੜ ਲੈਣਗੇ ਕੁਛ ਭਾਈ? ਨਹੀਂ, ਨਹੀਂ ਵਿਗਾੜ ਸਕਦਾ ਨਾ। ਬਾਣੀ ਵਿੱਚ ਤਾਂ ਗੁਰੂ ਸਾਹਿਬ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਕਹਿੰਦੇ, ਕਹਿੰਦੇ ਬੰਦਿਆ 10 ਵਸਤੂ ਲੇ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਏਕ ਭੀ ਨਾ ਦੇ 10 ਭੀ ਹਿਰਲੇ, ਤਉ ਮੂੜਾ ਕਹੋ ਕਿਆ ਕਰੇ। ਉਹ ਮੂਰਖਾ ਕੀ ਕਰ ਲੇਗਾ ਰੱਬ ਦਾ, ਤੈਨੂੰ ਇੱਕ ਵੀ ਨਾ ਦੇਵੇ, ਜਿਹੜਾ ਤੇਰੇ ਕੋਲੇ ਕੁਛ ਹੈ ਉਹ ਵੀ ਖੋਹ ਲੇ, ਦੱਸ ਰੱਬ ਦਾ ਕੀ ਵਿਗਾੜ ਲੇਗਾ ਤੂੰ? ਅੱਖਾਂ ਦੇ ਸਾਹਮਣੇ ਪਿਆਰਿਓ, ਕਈ ਬਜ਼ੁਰਗ ਉੱਥੇ ਦੱਸਦੇ ਆ ਵਿਚਾਰੇ, ਕਹਿੰਦੇ ਐਡੀ ਮੰਨ ਲਓ ਲਹਿਰ ਆਈ, ਮੰਨ ਲਓ 5-7 ਫੁੱਟ ਦੀ ਪਾਣੀ ਦੀ, ਵੀ ਕਹਿੰਦੇ ਸਾਨੂੰ ਪਸ਼ੂ ਖੋਲ੍ਹਣ ਦਾ ਟਾਈਮ ਵੀ ਨਹੀਂ ਮਿਲਿਆ, ਕਿੱਲਿਆਂ ਦੇ ਉੱਤੇ ਵਿਚਾਰੇ ਮੌਤਾਂ ਹੋ ਗਈਆਂ ਪਿਆਰਿਓ। ਲੱਖ ਲੱਖ ਰੁਪਏ ਦੀਆਂ ਮੱਝਾਂ ਐਂ ਵਿਚਾਰੀਆਂ ਫੁੱਲੀਆਂ ਪਈਆਂ ਜੀ ਖੁਰਨੀਆਂ ਦੇ ਉੱਤੇ ਪਿਆਰਿਓ। ਇਹ ਦਰਦ ਨੂੰ ਆਪਦੇ ਅੰਦਰ ਪਿਆਰਿਓ ਮਹਿਸੂਸ ਕਰਨਾ ਗਾ, ਕਿਉਂਕਿ ਕਿਸੇ ਦਾ ਦਰਦ ਆਪਾਂ ਮਹਿਸੂਸ ਕਰਾਂਗੇ ਤਾਂ ਆਪਦਾ ਭਲਾ ਹੁੰਦਾ ਇਹਦੇ ਵਿੱਚ। ਜਿਹੜਾ ਬੰਦਾ ਕਿਸੇ ਦਾ ਦਰਦ ਨਹੀਂ ਮਹਿਸੂਸ ਕਰਦਾ, ਉਹ ਕਠੋਰ ਦਿਲ ਇਨਸਾਨ, ਪਰਮਾਤਮਾ ਨਹੀਂ ਮਿਲਦਾ ਉਹਨਾਂ ਨੂੰ, ਕਠੋਰ ਦਿਲ। ਕਿਉਂਕਿ ਪਰਮਾਤਮਾ ਜਦੋਂ ਕੋਈ ਪੁਕਾਰਦਾ ਹੈ, ਮਦਦ ਕਰਦਾ ਨਾ ਉਹਦੀ, ਦਇਆ ਵਾਲੀ ਭਾਵਨਾ ਅਕਾਲ ਪੁਰਖ ਵਾਹਿਗੁਰੂ ਅੰਦਰ, ਤੇ ਆਪਾਂ ਨੂੰ ਵੀ ਪਰਮਾਤਮਾ ਤਾਂ ਮਿਲੂਗਾ ਜੇ ਅੰਦਰ ਸਾਡੇ ਅੰਦਰ ਵੀ ਦਇਆ ਵਾਲੀ ਭਾਵਨਾ ਹੈਗੀ ਹੈ। ਕਿਸੇ ਦਾ ਦੁੱਖ ਦੇਖ ਕੇ ਬੰਦੇ ਦਾ ਦਿਲ ਪਿਘਲਣਾ ਚਾਹੀਦਾ ਪਿਆ। ਬੰਦਾ ਕੋਈ ਚੀਕਾਂ ਮਾਰੀ ਜਾਂਦਾ ਹੈ, ਆਪਾਂ ਕੋਲ ਦੀ ਟੱਪ ਗਏ ਜੀ ਬਸ। ਉਹ ਕਠੋਰ ਦਿਲ ਇਨਸਾਨ, ਪਰਮਾਤਮਾ ਵੀ ਨਹੀਂ ਮਿਲਦਾ ਉਹਨਾਂ ਨੂੰ ਜੀ। ਰਹੋ ਵਿਚਾਰ। ਕਹਿੰਦੇ ਕਾਹੂ ਫਲ ਕੀ ਇੱਛਾ ਨਹੀਂ ਵਾਂਛੈ, ਹੁਣ ਕਹਿੰਦੇ ਕਿਸੇ ਫਲ ਦੀ ਇੱਛਾ ਨਹੀਂ ਰਹਿ ਗਈ ਹੁਣ। ਕੇਵਲ ਭਗਤ ਕੀਰਤਨ ਸੰਗ ਰਾਚੈ, ਕੇਵਲ ਹੁਣ ਭਗਤੀ ਤੇ ਕੀਰਤਨ ਨਾਲ ਹੀ ਕਹਿੰਦੇ ਪ੍ਰੀਤ ਆ ਹੁਣ ਬਸ, ਫਲ ਦੀ ਕੋਈ ਇੱਛਾ ਨਹੀਂ ਕਿ ਸੱਚੇ ਪਾਤਸ਼ਾਹ ਅਸੀਂ ਕਰਮ ਕਰਦੇ ਆਂ, ਫਲ ਤਾਂ ਤੇਰੇ ਹੱਥ ਹੈਗਾ।
ਕਿਵੇਂ ਮਾਲਕ ਜੀ ਹੁਣ ਤੂੰ ਮੁੰਜਰਾਂ ਲਾਈਆਂ ਗਾ, ਮੁੰਜਰਾਂ ਦੇ ਵਿੱਚ ਕਿੰਨਾ ਦੋਧਾ ਪਾਇਆ ਹੈ, ਕਿਵੇਂ ਪੱਕਣਾ ਇਹ ਮਹਾਰਾਜ, ਹਵਾ ਤੂੰ ਚਲਾਉਣੀ ਹੈ, ਧੁੱਪ ਤੂੰ ਲਾਉਣੀ ਹੈ, ਮੀਂਹ ਤੂੰ ਪਾਉਣਾ ਹੈ। ਸੱਚੇ ਪਾਤਸ਼ਾਹ ਸਾਡੇ ਹੱਥ ਵੱਸ ਹੈ ਹੀ ਨਹੀਂ ਗਾ ਜੀ। ਸਾਇੰਸ ਕਹਿੰਦੀ ਹੈ ਨਾ ਗੱਲ ਵੀ ਜੇ ਧੁੱਪ ਨਾ ਪਵੇ ਦੋਧੇ ਦੇ ਉੱਤੇ ਤਾਂ ਦੋਧਾ ਵਿੱਚ ਹੀ ਸੁੱਕ ਜਾਂਦਾ, ਪਿਆਰਿਓ, ਗਲ ਜਾਂਦਾ ਹੈ, ਦੋਧਾ ਨਹੀਂ ਬਣਦਾ, ਬੀਜ ਨਹੀਂ ਬਣਦਾ। ਇਹ ਝੋਨੇ ਦੀ ਮੁੰਜਰ ਪੂਰੀ ਪੱਕਦੀ ਨਹੀਂ ਜੇ ਕਹਿੰਦੇ ਵੀ ਉਹ ਪਰਮਾਤਮਾ ਆਹ ਜਾਂ ਧੁੱਪ ਲਾਉਂਦਾ ਗਾ, ਕਿੰਨੀ ਧੁੱਪ ਦੇਣੀ ਹੈ, ਕਿੰਨਾ ਸੇਕਾ ਦੇਣਾ, ਕਿੰਨੀ ਠੰਡ ਦੇਣੀ ਹੈ। ਅੱਛਾ, ਫਿਰ ਹਵਾ ਚਲਾ ਕੇ ਬੂਟਿਆਂ ਨੂੰ ਆਪਸ ਵਿੱਚ ਪਰਾਗਣ ਵੀ ਕਰਨਾ ਪਰਮਾਤਮਾ ਨੇ। ਕਈ ਕਹਿੰਦੇ ਜੀ ਕਿਉਂ ਹਵਾ ਛੱਡਤੀ ਰੱਬ ਨੇ? ਨਾ ਨਾ ਨਾ, ਹਵਾ ਨਾਲ ਵੀ ਉਹਦਾ ਹਲੋਰਾ ਜਿਹੜਾ ਉਹ ਅੱਗੇ ਬੀਜ ਪੱਕਣ ਦੇ ਵਿੱਚ ਸਹਾਇਤਾ ਦਿੰਦਾ ਪਿਆ ਉਹ। ਇਹ ਪਰਮਾਤਮਾ ਦੇ ਨਿਯਮਾਂ ਨੂੰ ਕੌਣ, ਕੁਦਰਤ ਦੇ ਨਿਯਮਾਂ ਨੂੰ ਕੌਣ ਸਮਝੇ? ਸਰਹੁ ਵਿਚਾਰ। ਗੁਰੂ ਜੀ ਕਹਿੰਦੇ ਕਿਸੇ ਫਲ ਦੀ ਕੋਈ ਇੱਛਾ ਨਹੀਂ ਰਹਿ ਗਈ ਹੁਣ, ਕੇਵਲ ਤੇ ਕੇਵਲ ਇੱਕ ਭਗਤੀ ਪ੍ਰਮਾਤਮਾ ਦੀ ਕੀਰਤਨ ਰਸ ਦੇ ਵਿੱਚ ਸੁਰਤ ਜੁੜੀ ਰਹਿੰਦੀ ਹੈ ਹੁਣ, ਕਿਸੇ ਫਲ ਦੀ ਕੋਈ ਇੱਛਾ ਨਹੀਂ ਹੈਗੀ। ਮਨ ਤਨ ਅੰਤਰ ਸਿਮਰਨ ਗੋਪਾਲ। ਹੁਣ ਮਨ ਤੋਂ ਵੀ ਪ੍ਰਮਾਤਮਾ ਦਾ ਨਾਮ ਜਪਦਾ, ਤਨ ਦੇ ਨਾਲ ਵੀ ਪ੍ਰਮਾਤਮਾ ਦਾ ਨਾਮ ਜਪਦਾ ਹੈ। ਵਾਹਿਗੁਰੂ ਕਹਿੰਦਾ ਹੈ, ਕੱਲੀ ਜ਼ਬਾਨ ਨਾਲ ਨਹੀਂ, ਸਤਨਾਮ ਵਾਹਿਗੁਰੂ ਬੋਲਦਾ, ਜ਼ਬਾਨ ਨਾਲ ਨਹੀਂ, ਅੰਦਰ ਮਨ ਵੀ ਬੋਲਦਾ ਹੈ। ਗੱਲ ਇੱਥੋਂ ਬਣਨੀ ਸ਼ੁਰੂ ਹੋਣੀ ਹੈ ਪਿਆਰਿਓ। ਮਨ ਵੀ ਬੋਲਦਾ, ਤਨ ਵੀ ਬੋਲਦਾ, ਤਨ ਵੀ ਬੋਲਦਾ, ਮਨ ਵੀ ਬੋਲਦਾ। ਗੱਲ ਇੱਥੋਂ ਫਿਰ ਸ਼ੁਰੂ ਹੁੰਦੀ ਹੈ ਅੱਗੇ। ਗੁਰੂ ਜੀ ਕਹਿੰਦੇ ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉੱਪਰ ਹੋਤ ਕਿਰਪਾਲ। ਸਭ ਉੱਤੇ ਕਹਿੰਦੇ ਉਹ ਪ੍ਰਮਾਤਮਾ ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹ ਦਿਆਲੂ ਹੁੰਦਾ ਹੈ ਜੀ। ਤੇ ਰੱਬ ਦੇ ਪਿਆਰਿਆਂ ਦਾ ਵੀ ਸੁਭਾਅ ਐਸਾ ਹੀ ਬਣ ਜਾਂਦਾ ਹੈ ਜੀ, ਸਭ ਦੇ ਉੱਤੇ ਦਿਆਲਤਾ ਵਾਲਾ ਸੁਭਾਅ ਬਣ ਜਾਂਦਾ ਉਹਨਾਂ ਦਾ। ਦਿਆਲੂ ਹੁੰਦੇ ਆ ਰੱਬ ਦੇ ਪਿਆਰੇ ਜੀ, ਬਹੁਤ ਦਿਆਲੂ ਹੁੰਦੇ ਆ, ਕਠੋਰ ਦਿਲ ਨਹੀਂ ਹੁੰਦੇ, ਦਿਆਲ ਵਾਲੀ ਭਾਵਨਾ, ਦਇਆ ਵਾਲੀ ਭਾਵਨਾ ਹੁੰਦੀ ਉਹਨਾਂ ਅੰਦਰ। ਆਪ ਦ੍ਰਿੜੈ ਅਵਰੈ ਨਾਮ ਜਪਾਵੈ। ਕਹਿੰਦੇ ਫਿਰ ਉਹ ਆਪ ਤਾਂ ਕਹਿੰਦੇ ਵੀ ਪ੍ਰਮਾਤਮਾ ਦੇ ਨਾਮ ਤੇ ਉਹ ਨਿਸ਼ਚਾ ਹੈਗਾ ਹੀ ਉਹਨਾਂ ਦਾ ਜੀ, ਆਪ ਦ੍ਰਿੜ ਹੈ, ਆਪ ਤਾਂ ਦ੍ਰਿੜ ਕਰਦੇ ਹੀ ਹੈ। ਕਹਿੰਦੇ ਵੀ ਅਵਰੈ ਨਾਮ ਜਪਾਵੈ, ਤੇ ਹੋਰਨਾਂ ਨੂੰ ਵੀ ਪ੍ਰਮਾਤਮਾ ਦਾ ਨਾਮ ਦ੍ਰਿੜ ਕਰਾਉਂਦੇ ਆ ਉਹ। ਆਪ ਤਾਂ ਜਪਦੇ ਐ, ਆਪ ਜਪੈ ਅਵਰੈ ਨਾਮ ਜਪਾਵੈ, ਦੂਜਿਆਂ ਨੂੰ ਵੀ ਨਾਮ ਜਪਾਉਂਦੇ ਐ, ਆਪ ਵੀ ਜਪਦੇ ਐ, ਆਪ ਵੀ ਦ੍ਰਿੜ ਕਰਦੇ ਆ ਪ੍ਰਮਾਤਮਾ ਦਾ ਨਾਮ, ਆਪ ਦ੍ਰਿੜ ਹੈ। ਇੱਥੇ ਕਹਿੰਦੇ ਅਵਰੈ ਨਾਮ ਜਪਾਵੈ। ਸੱਚੀ ਪ੍ਰਮਾਤਮਾ ਦੀ ਜੋ ਗਿਆਨ ਦੀ ਕਥਾ ਹੈ, ਉਹ ਆਪ ਵੀ ਦ੍ਰਿੜ ਕਰਦੇ ਆ ਤੇ ਦੂਜਿਆਂ ਨੂੰ ਵੀ ਦ੍ਰਿੜ ਕਰਾਉਂਦੇ ਪਿਆਰਿਓ। ਨਾਨਕ ਗੁਰੂ ਜੀ ਕਹਿੰਦੇ ਅਖੀਰਲੀ ਪੰਕਤੀ ਹੈ ਜੀ, ਨਾਨਕ ਉਹ ਵੈਸਨੂੰ ਪਰਮ ਗਤ ਪਾਵੈ। ਕਹਿੰਦੇ ਫਿਰ ਉਹ ਵੈਸ਼ਨੂੰ ਪਰਮ ਗਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਪਰਮ ਗਤੀ ਕਿਹੜੀ ਜੀ? ਉਹ ਉੱਚੀ ਆਤਮਿਕ ਅਵਸਥਾ ਜਿੱਥੇ ਫਿਰ ਨਾ ਕੋਈ ਜਨਮ ਹੈ ਤੇ ਨਾ ਕੋਈ ਮਰਨ ਹੈ ਮਨੁੱਖ ਨੂੰ। ਕੋਈ ਉੱਥੇ ਜਨਮ ਮਰਨ ਨਹੀਂ, ਕੋਈ ਉੱਥੇ ਰੰਗ ਭੇਦ ਨਹੀਂ। ਐਸੀ ਅਵਸਥਾ ਅਕਾਲ ਪੁਰਖ ਵਾਹਿਗੁਰੂ ਉਸ ਰੱਬ ਦੇ ਪਿਆਰੇ ਨੂੰ ਬਖਸ਼ਿਸ਼ ਕਰ ਦਿੰਦਾ ਹੈ, ਜਿਹੜੇ ਪਿਆਰਿਓ ਮਨ ਤਨ ਕਰਕੇ ਪ੍ਰਮਾਤਮਾ ਦਾ ਨਾਮ ਜਪਦੇ ਹੈ। ਭਾਈ ਆਪਦੇ ਆਪ ਨੂੰ ਆਪਾਂ ਚੈੱਕ ਕਰ ਲਈਏ ਵੀ ਸਤਿਗੁਰੂ ਅਸੀਂ ਤਾਂ ਹਜੇ ਉੱਥੇ ਹੀ ਪੜ੍ਹਦੇ ਹਾਂ, ਸਾਡਾ ਤਾਂ ਸਰੀਰ ਬੈਠਾ ਗੁਟਕਾ ਸਾਹਿਬ ਲਈ, ਪਰ ਮਨ ਤਾਂ ਕਿਤੇ ਹੋਰ ਫਿਰਦਾ ਹੁੰਦਾ ਮਹਾਰਾਜ। ਬਹੁਤ ਲੋਕਾਂ ਦਾ ਇਹ ਸਵਾਲ ਹੈ ਪਿਆਰਿਓ, ਕਹਿੰਦੇ ਜੀ ਕਰਗੇ ਕੀ? ਕਹਿੰਦੇ ਵੀ ਗੁਟਕਾ ਸਾਹਿਬ ਹੱਥ ਵਿੱਚ ਹੁੰਦਾ ਹੈ, ਮਨ ਵਿਚਾਰਾ ਆਪਦੇ ਕੰਮ ਕਰਨ ਲੱਗ ਜਾਂਦਾ ਹੈ। ਬਸ ਇਹ ਮਨ ਨੂੰ ਵੇਖਣਾ ਹੀ ਅਸਲ ਵਿੱਚ ਗੁਰੂ ਦਾ ਮਕਸਦ ਹੈ ਪਿਆਰਿਓ, ਨਿਸ਼ਾਨਾ ਹੈ ਗੁਰੂ ਦਾ ਵੀ ਜਦੋਂ ਮਨ ਨੂੰ ਵੇਖਣ ਲੱਗ ਗਏ ਨਾ, ਆਪਣੇ ਮਨ ਨੂੰ ਆਪ ਵੇਖਣ ਲੱਗ ਗਏ, ਬਸ ਇੱਥੋਂ ਫਿਰ ਅੱਗੇ ਅਵਸਥਾ ਬਣਨ ਸ਼ੁਰੂ ਹੋਣੀ ਹੈ। ਜਦੋਂ ਆਪਦਾ ਮਨ ਵੇਖਦਾ ਹੀ ਨਹੀਂ ਗਾ, ਅਸੀਂ ਤਾਂ ਦੂਜਿਆਂ ਨੂੰ ਵੇਖਦੇ ਫਿਰਦੇ ਹਾਂ। ਚੰਦਰਾ ਮਨ ਸਾਡਾ ਤਾਂ ਦੂਜਿਆਂ ਨੂੰ ਵੇਖਦਾ ਫਿਰਦਾ ਹੈ। ਸਤਿਗੁਰੂ ਦੂਜੇ ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਮਾਲਕ ਜੀ ਮੈਂ ਚੰਗਾ ਨਹੀਂ ਗਾ ਤੇ ਬੁਰਾ ਵੀ ਕੋਈ ਨਹੀਂ ਗਾ। ਤੇ ਪ੍ਰਣਵਤ ਨਾਨਕ ਤਾਰੇ ਸੋਏ, ਉਹ ਤਰ ਜਾਂਦਾ ਮਨੁੱਖ ਜਿਹੜਾ ਮਨੁੱਖ ਆਪਣੇ ਔਗਣ ਆਪ ਵੇਖਣ ਲੱਗ ਜਾਂਦਾ ਹੈ ਜੀ। ਗੁਰੂ ਜੀ ਕਹਿੰਦੇ ਉਸਤਤ ਨਿੰਦਾ ਦਉ ਤਿਆਗੈ ਖੋਜੈ ਪਦ ਨਿਰਵਾਨਾ, ਜਨ ਨਾਨਕ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਉਸਤਤ ਤੇ ਨਿੰਦਿਆ ਵਾਲਾ ਸੁਭਾਅ ਰੱਬ ਦੇ ਪਿਆਰੇ ਤਿਆਗ ਦਿੰਦੇ ਆ ਜੀ। ਨਾ ਤਾਂ ਕਿਸੇ ਦੀ ਫੋਕੀ ਉਸਤਤ ਕਰਨੀ ਹੈ ਪਿਆਰਿਓ, ਉਹੀ ਬਸ ਟਾਹਰਾਂ ਮਾਰੀ ਜਾਣੀਆਂ, ਤੇ ਨਾ ਹੀ ਰੱਬ ਦੇ ਪਿਆਰੇ ਕਿਸੇ ਦੀ ਨਿੰਦਿਆ ਕਰਦੇ ਆ। ਨਿੰਦਿਆ ਵਾਲਾ ਸੁਭਾਅ ਨਹੀਂ ਹੁੰਦਾ ਰੱਬ ਦੇ ਪਿਆਰਿਆਂ ਦਾ। ਤੇ ਨਿੰਦਿਆ ਦੀ ਪਰਿਭਾਸ਼ਾ ਤਾਂ ਤੁਹਾਨੂੰ ਮੈਂ ਵਾਰ-ਵਾਰ ਦ੍ਰਿੜ ਕਰਾਉਂਦਾ ਹੀ ਰਹਿੰਦਾ ਨਿੱਤ ਜੀ। ਨਿੰਦਿਆ ਉਹ ਹੁੰਦੀ ਹੈ ਜਿਹੜੀ ਕੋਲੋਂ ਗੱਲ ਘਟਾ ਕੇ ਪੇਸ਼ ਕੀਤੀ ਜਾਵੇ ਲੋਕਾਂ ਦੇ ਵਿੱਚ, ਕੱਟ ਵੱਢ ਕੇ ਪੇਸ਼ ਕੀਤੀ ਜਾਵੇ। ਜਿਹੜੀ ਗੱਲ ਹੈਗੀ ਹੈ, ਮੈਂ ਚੋਰ ਐ, ਮੰਨ ਲਾ ਮੈਂ ਚੋਰ ਐ, ਤੇ ਮੈਨੂੰ ਕਿਸੇ ਨੇ ਕਹਿਤਾ ਵੀ ਤੂੰ ਚੋਰ ਆ ਬਾਈ, ਇਹ ਨਿੰਦਿਆ ਨਹੀਂ, ਇਹ ਮੇਰੀ ਹਕੀਕਤ ਹੈ। ਤੇ ਜੇ ਕੋਈ ਕਹੀ ਜਾਵੇ ਭਾਈ ਚੋਰ ਨੂੰ ਕਹੀ ਜਾਵੇ ਤੂੰ ਤਾਂ ਸਾਧ ਹੈ, ਸਾਧ ਨੂੰ ਕਹੀ ਜਾਵੇ ਤੂੰ ਚੋਰ ਹੈ, ਇਹ ਨਿੰਦਿਆ ਹੈ। ਇਹਨੂੰ ਕਹਿੰਦੇ ਆ ਨਿੰਦਿਆ। ਕੱਲ੍ਹ ਵੀ ਗੱਲ ਕੀਤੀ ਸੀ ਨਾ ਆਪਾਂ, ਫੁੱਲ ਨੂੰ, ਗੁਲਾਬ ਦੇ ਫੁੱਲ ਨੂੰ ਕਹੀ ਜਾਂਦਾ ਕੰਡੇ ਹੈ, ਕੰਡਿਆਂ ਨੂੰ ਕਹੀ ਜਾਂਦਾ ਗੁਲਾਬ ਦੇ ਫੁੱਲ ਹੈ। ਅੱਜ ਲੋਕਾਂ ਦਾ ਸੁਭਾਅ ਇਹ ਹੈ ਪਿਆਰਿਓ, ਚੇਤੇ ਰੱਖਿਓ ਜੀ ਗੱਲ। ਲੋਕ ਜਿਹੜਾ ਸਭ ਤੋਂ ਮਾੜੇ ਕੰਮ ਕਰਦਾ ਉਹ ਕਹਿੰਦੇ ਬੜਾ ਚੰਗਾ ਹੈ, ਬੜਾ ਚੰਗਾ ਹੈ, ਤੇ ਜਿਹੜਾ ਕੋਈ ਚੰਗੇ ਕੰਮ ਕਰਦਾ ਉਹ ਕਹਿੰਦਾ ਬੜਾ ਮਾੜਾ ਗਾ। ਤੁਹਾਨੂੰ ਨਾ ਪਿਆਰਿਓ ਸ਼ੇਖ ਸਾਦੀ ਸਾਹਿਬ ਜੀ ਨੇ ਲਿਖਿਆ ਗਾ, ਉਹ ਕਹਿੰਦੇ ਵੀ ਤੁਹਾਨੂੰ ਕੋਈ ਦੁਸ਼ਮਣ ਬਣਾਉਣ ਦੀ ਕਿਤੋਂ ਲੋੜ ਨਹੀਂ। ਕਹਿੰਦੇ ਇੱਕ ਤਾਂ ਤੁਸੀਂ ਸੱਚ ਬੋਲਣ ਲੱਗ ਜਾਓ, ਇੱਕ ਤੁਸੀਂ ਇਮਾਨਦਾਰ ਹੋ ਜਾਓ, ਤੁਹਾਡੇ ਵੈਰੀ ਆਪੇ ਖੜ੍ਹੇ ਹੋ ਜਾਣਗੇ। ਜਦੋਂ ਇਮਾਨਦਾਰ ਹੋ ਗਏ ਤੇ ਜਿਨ੍ਹਾਂ ਨੇ 2 ਨੰਬਰ ਦੇ ਕੰਮ ਕਰਨੇ ਉਹ ਤੁਹਾਡੇ ਵਿਰੁੱਧ ਹੋ ਜਾਣਗੇ। ਜਦੋਂ ਸੱਚ ਬੋਲਣ ਲੱਗ ਗਏ, ਜਿਹੜੇ ਝੂਠੇ ਬੰਦੇ ਤੁਹਾਡੇ ਵਿਰੁੱਧ ਹੋ ਜਾਣਗੇ। ਇੱਕ ਇਮਾਨਦਾਰ ਹੋ ਜਾਓ, ਇੱਕ ਸੱਚ ਬੋਲਣ ਲੱਗ ਜਾਓ, ਤੁਹਾਨੂੰ ਕਿਤੋਂ ਦੁਸ਼ਮਣ ਭਾਲਣ ਦੀ ਲੋੜ ਨਹੀਂ, ਖੜ੍ਹੇ ਆਪੇ ਆ ਕਹਿੰਦੇ ਸਾਹਮਣੇ ਬਸ। ਸੱਚ ਹੈ ਜੀ, ਬਿਲਕੁਲ। ਦੱਸਦੇ ਆ ਨਾ ਕਈ ਲੋਕ ਜਿਹੜੇ ਕੋਈ ਚੰਗੇ ਅਫਸਰ ਹੁੰਦੇ, ਉਹ ਦੱਸਦੇ ਆ ਵੀ ਅਸੀਂ ਇਮਾਨਦਾਰ ਸੀਗੇ ਜੀ, ਇਮਾਨਦਾਰੀ ਨਾਲ ਸਾਨੂੰ ਟਿਕਣਾ ਹੀ ਨਹੀਂ ਮਿਲਿਆ ਨੌਕਰੀ ਦੇ ਉੱਤੇ। ਕਰਪਟ ਬੰਦੇ ਜਿਹੜੇ ਬਦਲੀਆਂ ਕਰਾਉਂਦੇ ਰਹਿੰਦੇ ਆ ਜੀ। ਕਈ ਜਿਹੜੇ ਸੱਚ ਬੋਲਦੇ ਆ, ਉਹ ਜਿਹੜੇ ਝੂਠੇ ਬੰਦੇ ਹੁੰਦੇ ਆ, ਰੌਲਾ ਪਾਉਣ ਲੱਗ ਜਾਂਦੇ ਆ। ਪਤਾ ਕੁਛ ਵੀ ਨਹੀਂ ਹੁੰਦਾ ਗੁਰੂ ਦੀ ਮਰਿਆਦਾ ਦਾ, ਬਸ ਰੌਲਾ ਹੀ ਪਾਉਣਾ ਹੁੰਦਾ ਇਕੱਲਾ ਉਹਨਾਂ ਨੇ, ਬਸ। ਕੱਖ ਨਹੀਂ ਮਰਿਆਦਾ ਦਾ ਪਤਾ ਹੁੰਦਾ ਗਾ ਝੂਠੇ ਬੰਦਿਆਂ ਨੂੰ, ਕਿਉਂਕਿ ਝੂਠਾ ਬੰਦਾ ਸਭ ਤੋਂ ਵੱਧ ਰੌਲਾ ਪਾਉਂਦਾ ਹੁੰਦਾ ਪਿਆਰਿਓ। ਕਈ ਨਾ ਗਜ਼ਟਿਡ ਜਿਹੜੇ ਅਫੀਸਰ ਬੰਦੇ ਆ, ਜਦੋਂ ਕਿ ਕੋਈ ਕੇਸ ਕੱਢਣਾ ਹੁੰਦਾ ਉਹਨਾਂ ਨੇ, ਝੂਠਾ ਬੰਦਾ ਜਿਹੜਾ ਸਭ ਤੋਂ ਵੱਧ ਰੌਲਾ ਪਾਉਂਦਾ, ਪਟਾ ਉਹਦਾ ਚਾੜ੍ਹਦੇ ਆ ਪਹਿਲਾਂ, ਕਹਿੰਦੇ ਇਹਨੂੰ ਕੁੱਟੋ ਪਹਿਲਾਂ ਤਾਂ, ਇਹਨੂੰ ਕਰੋ ਪਾਸੇ, ਇਹਨੂੰ ਵੇਖਦੇ ਇਹਦੇ ਅੰਦਰ ਲੱਗਦਾ ਵੀ ਕੁਛ ਹੈਗਾ ਗਾ। ਝੂਠਾ ਬੰਦਾ ਸਭ ਤੋਂ ਵੱਧ ਰੌਲਾ ਪਾਉਂਦਾ ਹੁੰਦਾ ਗਾ। ਤੇ ਜਿਹੜਾ ਝੂਠ ਹੈ ਪਿਆਰਿਓ, ਇੱਕ ਦਿਨ ਇਹਦਾ ਪਾਜ ਲਹਿ ਜਾਂਦਾ। ਗੁਰੂ ਜੀ ਕਹਿੰਦੇ ਕੂੜ ਨਖੁੱਟੇ ਨਾਨਕਾ ਓੜਕ, ਸੱਚ ਰਹੀ, ਸੱਚ ਸੱਚ ਰਹਿੰਦਾ ਤੇ ਝੂਠ ਝੂਠ ਰਹਿੰਦਾ ਗਾ। ਇਹ ਦੁਨੀਆ ਦੇ ਸਾਹਮਣੇ ਆ ਜਾਂਦਾ ਹੈ। ਸੋ ਆਪਦੀ ਜ਼ਿੰਦਗੀ ਵਿੱਚ ਹਮੇਸ਼ਾ ਪਿਆਰੇ ਇਮਾਨਦਾਰ ਰਹੋ ਤੇ ਨਾਲ ਸੱਚ ਬੋਲੋ ਜ਼ਿੰਦਗੀ ਦੇ ਵਿੱਚ, ਝੂਠ ਨਾ ਬੋਲੋ। ਝੂਠ ਦਾ ਸਾਥ ਦੇਣਾ ਵਾ, ਜਿਹੜਾ ਸਾਥ ਦਿੰਦਾ ਨਾ ਝੂਠ ਦਾ, ਉਹਨੂੰ ਵੀ ਬਰਾਬਰ ਹੀ ਕਹਿੰਦੇ ਫਲ ਮਿਲਦਾ ਜੀ। ਇੱਕ ਤਾਂ ਝੂਠ ਬੰਦਾ ਬੋਲਦਾ ਹੈ, ਇੱਕ ਝੂਠੇ ਬੰਦੇ ਦੀ ਅਗਵਾਈ ਭਰਦਾ ਜਿਹੜਾ ਬੰਦਾ, ਉਹ ਵੀ ਬਰਾਬਰ ਹੀ ਕਹਿੰਦੇ ਕਟਹਿਰੇ ਵਿੱਚ ਖੜ੍ਹਾ ਹੁੰਦਾ ਜੀ। ਕਹਿੰਦੇ ਆ ਨਾ ਵੀ ਕਿ ਇੱਕ ਤਾਂ ਬੰਦੇ ਨੇ ਕਤਲ ਕਰਤਾ, ਇੱਕ ਬੰਦੇ ਨੇ ਇਸ਼ਾਰਾ ਕਰਤਾ, ਕੋਰਟ ਬਰਾਬਰ ਹੀ ਕਹਿੰਦੇ ਉਹਨੂੰ ਸਜ਼ਾ ਦਿੰਦੀ ਹੈ, ਬਰਾਬਰ ਦਾ ਫਲ ਮਿਲਦਾ ਉਹਨੂੰ। ਕਿਉਂ ਇਹ ਇਸ਼ਾਰਾ ਵੀ ਕਹਿੰਦੇ, ਇਸ਼ਾਰਾ ਤਾਂ ਉਹਨੇ ਕੀਤਾ ਨਾ ਵੀ ਚੱਲ ਮਾਰ ਗੋਲੀ ਹੁਣ ਮਾਰ, ਸਮਾਂ ਤਾਂ ਉਹਨੇ ਕੀਤਾ ਗਾ। ਇੱਕ ਬੰਦੇ ਨੇ ਕਤਲ ਕਰਤਾ, ਇੱਕ ਨੇ ਇਸ਼ਾਰਾ ਕਰਤਾ, ਬਰਾਬਰ ਦੀ ਸਜ਼ਾ ਜੀ। ਇਵੇਂ ਜਿਵੇਂ ਗੁਰੂ ਜੀ ਕਹਿੰਦੇ ਜਿਹੜਾ ਬੰਦਾ ਝੂਠ ਬੋਲਦਾ ਉਹ ਤਾਂ ਹੈਗਾ ਹੀ ਮਾੜਾ, ਤੇ ਜਿਹੜਾ ਝੂਠ ਦੇ ਨਾਲ ਖੜਦਾ ਹੈ ਉਹ ਵੀ ਬਰਾਬਰ ਦਾ ਹੀ ਹੱਕਦਾਰ ਹੁੰਦਾ ਗਾ। ਸੋ ਪਿਆਰੋ, ਜਿਹੜੇ ਸੱਚ ਬੋਲਦੇ ਆ ਜ਼ਿੰਦਗੀ ਵਿੱਚ ਹਮੇਸ਼ਾ ਅੱਗੇ ਵਧ ਜਾਂਦੇ ਆ। ਖੋਜੀ ਉਪਜੈ ਬਾਦੀ ਬਿਨਸੈ। ਜਿਹੜੇ ਲੜਾਈ ਝਗੜੇ ਕਰਦੇ ਆ ਪਿਆਰੋ, ਉਹ ਇੱਕ ਦਿਨ ਖੜ੍ਹ ਜਾਂਦੇ ਆ, ਖਤਮ ਹੋ ਜਾਂਦੇ ਆ, ਉਹਨਾਂ ਦਾ ਗਿਆਨ ਰੁਕ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਦਾ ਗਿਆਨ ਆਪਦੀ ਜ਼ਿੰਦਗੀ ਵਿੱਚ ਲਾਗੂ ਕਰੀਏ ਭਾਈ। ਅੱਜ ਏਮਜ ਹਸਪਤਾਲ ਦੇ ਵਿੱਚ ਸੇਵਾ ਜਾਣੀ ਹੈ, ਲੰਗਰ ਪ੍ਰਸ਼ਾਦਾ, ਗੁਰੂ ਕਾ ਲੰਗਰ ਮਾਈਆਂ ਤਿਆਰ ਕਰੀ ਜਾਂਦੀਆਂ ਹੈਗੀਆਂ।
ਤੇ ਨਾਲ ਭਾਈ ਜੋ ਘਰਾਂ ਚੋਂ ਲੰਗਰ ਬਣ ਕੇ ਆਉਂਦਾ ਹੈ, ਉਹ ਭਾਈ ਟਾਈਮ ਨਾਲ ਗੁਰੂ ਘਰ ਵਿਖੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਦੁੱਧ ਦੀ ਸੇਵਾ ਅਕਾਲ ਪੁਰਖ ਵਾਹਿਗੁਰੂ ਨੇ ਜਿਨ੍ਹਾਂ ਨੂੰ ਦਾਤਾਂ ਬਖਸ਼ਿਸ਼ ਕੀਤੀਆਂ, ਦੁੱਧ ਭਾਈ ਵੱਧ ਤੋਂ ਵੱਧ ਭੇਜਣ ਦੀ ਕਿਰਪਾਲਤਾ ਕਰਨੀ। ਲੱਸੀ ਦੀ ਸੇਵਾ ਜਿਹੜੇ ਘਰਾਂ ਦੇ ਵਿੱਚ ਹੈ, ਵੱਧ ਤੋਂ ਵੱਧ ਲੱਸੀ ਭੇਜਣ ਦੀ ਕਿਰਪਾਲਤਾ ਕਰਨੀ। 8, 8:15 ਨੂੰ, 8:30 ਤੀਕਰ ਭਾਈ ਪਹੁੰਚਾ ਦਿਆ ਕਰੋ ਤਾਂ ਜੋ ਸੇਵਾਦਾਰ ਟਾਈਮ ਨਾਲ ਅੱਗੇ ਪਹੁੰਚਾ ਸਕਣ। ਗੁਰੂ ਦੀ ਸੇਵਾ ਕਰਦੇ ਹੋਏ ਗੁਰੂ ਜੀ ਕਹਿੰਦੇ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਕਹੋ ਨਾਨਕ ਬਾਂਹ ਲੁਡਾਈਐ। ਜਿਹੜੇ ਦੁਨੀਆ ਵਿੱਚ ਰਹਿੰਦੇ ਹੋਏ ਸੇਵਾ ਕਰਦੇ ਆ ਨਾ, ਗੁਰੂ ਨਾਨਕ ਪਾਤਸ਼ਾਹ ਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਕਹਿੰਦੇ ਵੀ ਉਹਨਾਂ ਦਾ ਨਾ ਬਹੁਤ ਸਤਿਕਾਰ ਹੁੰਦਾ ਹੈ। ਲੰਮੀਆਂ ਬਾਹਾਂ ਕਰਕੇ ਜਿਵੇਂ ਕੋਈ ਬੰਦਾ ਨਾ ਬੇਫਿਕਰ ਹੋ ਕੇ ਤੁਰਦਾ ਹੈ, ਆਪਾਂ ਕਹਿੰਦੇ ਲੈ ਵੇਖ ਲੰਮੀਆਂ ਬਾਹਾਂ ਪਾ ਕੇ ਤੁਰਦਾ ਵੇਖ ਕਿਵੇਂ, ਕਹਿੰਦੇ ਉਹਨੂੰ ਫਿਰ ਕੋਈ ਚਿੰਤਾ ਫਿਕਰ ਝੋਰਾ ਨਹੀਂ ਰਹਿੰਦਾ ਗਾ। ਰੱਬ ਦੇ ਪਿਆਰੇ ਫਿਰ ਦੁਨੀਆ ਵਿੱਚ ਰਹਿੰਦੇ ਹੋਏ ਸੇਵਾ ਕਮਾਉਂਦੇ, ਆਪਦੇ ਜੀਵਨ ਨੂੰ ਸਫਲਾ ਕਰਦੇ ਐ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।